ਇੱਕ ਅਜਿਹੇ ਕਪਲ ਦੇ ਨਾਲ ਮਿਲਾਨ ਦੇ ਲਈ ਜਿਨ੍ਹਾਂ ਨੂੰ Welder Couple ਦੇ ਨਾਮ ਤੋਂ ਜਾਣਿਆ ਜਾਂਦਾ ਹੈਗਾ।
ਮੈਂ ਕਿਹਾ ਮੈਨੂੰ ਤਾਂ ਸ਼ਰਮ ਆਉਂਦੀ ਵੀ ਮੈਂ ਕੀ ਦੱਸੂੰਗੀ, ਦਿਹਾੜੀ ਧੱਪਾ ਜਾਂਦੇ ਆ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਤੁਸੀਂ ਆਪਦਾ ਕੰਮ ਜਾਣਦੇ ਹੋ ਚੰਗਾ ਭਲਾ, ਵੈਲਡਿੰਗ ਦਾ ਕੰਮ ਸਿੱਖੇ ਤਾਂ ਫਾਇਦਾ ਕੀ ਜਦੋਂ ਕਰਨੀ ਦਿਹਾੜੀਆਂ। ਪੈਸਾ ਭਰਾਂਗੇ ਤਾਂ ਫੇਰ ਹੀ ਨੌਕਰੀ ਆ, ਨਹੀਂ ਤਾਂ ਬਸ ਜਿੰਨਾ ਮਰਜ਼ੀ ਪੜ੍ਹ ਲਓ, ਆਹੀ ਕੁਛ ਕਰਨਾ ਘਰ ਦਾ ਕੰਮ, ਬਸ ਇਹ ਸੋਚ ਕੇ ਆਪਾਂ ਵੀ ਛੱਡ।
ਨਹੀਂ, ਮੇਰੇ ਨਾਲ ਤਾਂ ਪੂਰਾ ਸਾਥ ਹੈ। ਮੈਂ ਤਾਂ ਕਹਿੰਦਾ ਪਰਮਾਤਮਾ ਹਰ ਇੱਕ ਨੂੰ ਇੱਦਾਂ ਤਰੱਕੀਆਂ ਬਖਸ਼ੇ ਜੀ, ਵੀ ਜਦੋਂ ਦੀ ਸਾਡੀ ਮੈਰਿਜ ਹੋਈ ਆ ਵੀ ਮੈਨੂੰ ਕਦੇ ਆਪਦੇ ਮਾਂ ਪਿਓ ਦੀ ਕਮੀ ਨਹੀਂ ਹੋਣ ਦਿੱਤੀ। ਇਹਨਾਂ ਨੇ ਪੂਰਾ ਮੇਰੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੈਗੇ।
ਥੋੜ੍ਹਾ ਜਿਹਾ ਪਹਿਲਾਂ ਤਾਂ ਹੁੰਦਾ ਸੀਗਾ ਵੀ ਲੋਕ ਦੇਖਣਗੇ ਕੀ ਕਹਿਣਗੇ, ਸੰਗ ਜਿਹੀ ਲੱਗਦੀ ਸੀਗੀ, ਜਿਵੇਂ ਅੰਦਰ ਕਰ ਲਿਆ ਥੋੜ੍ਹਾ ਬਹੁਤਾ ਜਦੋਂ ਲੱਗ ਕਰਦੀ ਕਰਦੀ ਸੀਗੀ ਫਿਰ।
ਤੁਹਾਡੇ ਉਸਤਾਦ ਵੀ ਤੁਹਾਡੇ ਆ ਹੀ ਹੋ ਗਏ ਫਿਰ।
ਹਾਂਜੀ, ਹਸਬੈਂਡ ਵੀ ਉਸਤਾਦ ਵੀ ਦੋਨੇ ਹੀ।
ਅੱਛਾ, ਫਿਰ ਉਸਤਾਦ ਜੀ ਕਹਿੰਦੇ ਕਈ ਵਾਰ ਕਿਸੇ ਨੂੰ?
ਕੁਛ ਨਹੀਂ ਕਹਿੰਦੀਆਂ, ਵਧੀਆ ਤੂੰ ਤਾਂ ਵੈਲਡਿੰਗ ਕਰ ਲੈਣੀ ਐ, ਕਰ ਲੈਣੀ ਆ, ਤੈਨੂੰ ਤਾਂ ਵਧੀਆ ਐ ਸ਼ੈ। ਐਂ ਤਾਂ ਹੁਣ ਅਗਲਾ ਕਹੇ, ਇੱਥੇ ਵੀ ਕਈ ਆਉਂਦੇ ਆ, ਕਈ ਤਾਂ ਕਹਿ ਜਾਂਦੇ ਆ ਵੀ ਹਨਾ ਕੁੜੀ ਕੰਮ ਕਰਦੀ, ਕਈ ਤਾਂ ਥੋੜ੍ਹਾ ਜਿਹਾ ਬੈਡ ਫੀਲ ਵੀ ਕਰਦੇ ਆ, ਕਈ ਕਹਿ ਵੀ ਜਾਂਦੇ ਵੀ ਸ਼ਾਬਾਸ਼ ਏ, ਵਧੀਆ ਤੁਸੀਂ ਦੋਨੇ ਕੰਮ ਕਰਦੇ, ਕਈ ਬਹੁਤ ਖੁਸ਼ ਹੁੰਦੇ ਆ।
ਤੁਸੀਂ ਦੇਖ ਰਹੇ ਹੋ Bolly Holly Baba ਤੇ ਮੈਂ ਹਾਂ ਅਵਤਾਰ ਸਿੰਘ, ਤੇ ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਸ਼ਹਿਰ ਦੇ ਵਿੱਚ। ਅਕਸਰ ਹੀ ਤੁਸੀਂ ਦੇਖਿਆ ਹੋਣਾ ਹੈ ਕਿ ਕਪਲ ਸੋਸ਼ਲ ਮੀਡੀਆ ਤੇ ਜੋੜੇ ਜਿਹੜੇ ਆ ਕਾਫੀ ਜਿਹੜੇ ਹੈਗੇ ਅੱਜ ਕੱਲ ਵਾਇਰਲ ਹੋ ਰਹੇ ਹੈਗੇ, ਕਾਫੀ ਟ੍ਰੈਂਡਿੰਗ ਦੇ ਵਿੱਚ ਹੈ। ਲੇਕਿਨ ਅੱਜ ਤੁਹਾਨੂੰ ਅਸੀਂ ਬਠਿੰਡਾ ਖਾਸ ਤੌਰ ਤੇ ਲਿਆਏ ਹਾਂ ਇੱਕ ਅਜਿਹੇ ਕਪਲ ਦੇ ਨਾਲ ਮਿਲਾਨ ਦੇ ਲਈ ਜਿਨ੍ਹਾਂ ਨੂੰ Welder Couple ਦੇ ਨਾਮ ਤੋਂ ਜਾਣਿਆ ਜਾਂਦਾ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ।
ਅਹ ਤੁਹਾਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ।
ਜਦੋਂ ਤੁਹਾਡੇ ਮੈਰਿਜ ਹੁੰਦੀ ਹੈ, ਪਹਿਲਾਂ ਤੁਸੀਂ ਤੁਹਾਨੂੰ ਪਤਾ ਸੀਗਾ ਇਹ ਕੰਮ ਜਿਹੜਾ ਕੰਮ ਕਰਦੇ ਵੈਲਡਿੰਗ?
ਹਾਂਜੀ, ਮੈਨੂੰ ਪਤਾ ਸੀ ਕੰਮ ਕਰਦੇ ਆ, ਪਹਿਲਾਂ ਵਧੀਆ ਕਰਦੇ ਨੇ, ਮੈਨੂੰ ਲੱਗਦਾ ਦੋ ਹਜ਼ਾਰ ਅੱਠ ਦੇ ਕਰਦੇ ਇਹ ਕੰਮ ਵੈਲਡਿੰਗ ਦਾ। ਮੈਰਿਜ ਤੋਂ ਬਾਅਦ ਫਿਰ ਦੋ ਤਿੰਨ ਸਾਲ ਤਾਂ ਇਹਨਾਂ ਨੇ ਕੁਛ ਨਹੀਂ ਕੀਤਾ, ਦਿਹਾੜੀ ਦੇ ਉੱਤੇ ਜਾਂਦੇ ਰਹੇ ਆ, ਕੰਮ ਹੀ ਛੱਡਤਾ ਸੀ ਇਹਨਾਂ ਨੇ ਵੈਲਡਿੰਗ ਦਾ। ਫਿਰ ਜਾਂਦੇ ਰਹੇ। ਮੈਨੂੰ ਐ ਹੁੰਦਾ ਸੀ ਮੈਂ ਪਿੰਡ ਜਾਊਂਗੀ, ਮੈਨੂੰ ਪੁੱਛਣਗੇ ਪ੍ਰਾਹੁਣਾ ਕੀ ਕੰਮ ਕਰਦਾ, ਪੁੱਛਦੇ ਹੀ ਸਹੇਲੀਆਂ ਵੀ ਆਂਢ ਗੁਆਂਢ। ਮੈਂ ਕਿਹਾ ਮੈਨੂੰ ਤਾਂ ਸ਼ਰਮ ਆਉਂਦੀ ਵੀ ਮੈਂ ਕੀ ਦੱਸੂੰਗੀ, ਦਿਹਾੜੀ ਧੱਪਾ ਜਾਂਦੇ ਆ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਦੋਂ ਤੁਸੀਂ ਆਪਦਾ ਕੰਮ ਜਾਣਦੇ ਹੋ ਚੰਗਾ ਭਲਾ, ਵੈਲਡਿੰਗ ਦਾ ਕੰਮ ਸਿੱਖੇ ਤਾਂ ਫਾਇਦਾ ਕੀ ਜਦੋਂ ਕਰਨੀ ਦਿਹਾੜੀਆਂ। ਮੈਂ ਕਿਹਾ ਆਪਾਂ ਦੁਕਾਨ ਵੀ ਕਰ ਲਈਏ। ਫਿਰ ਇਹਨਾਂ ਨੇ ਪਹਿਲਾਂ ਤਾਂ ਠੇਕੇ ਤੇ ਕਰਿਆ, ਇਹਨਾਂ ਨੇ ਕਾਫੀ ਸਾਲ ਹੀ ਬਾਹਰ, ਪੰਜ ਛੇ ਸਾਲ। ਫਿਰ ਹੌਲੀ ਹੌਲੀ ਅਸੀਂ ਪਿੰਡ ਦੁਕਾਨ ਕਰੀ, ਪੈਸੇ ਚੱਕੇ ਵਿਆਜ ਤੇ, ਲੇਡੀਜ਼ ਲੋਨ ਵਗੈਰਾ ਲਏ।
ਫਿਰ ਹੁਣ ਬ- ਇਹ ਤੋਂ ਬਾਅਦ ਫਿਰ ਉੱਥੇ ਥੋੜ੍ਹਾ ਜਿਹਾ ਮੰਦਾ ਪੈ ਗਿਆ, ਕੰਮ ਕੁੰਮ ਪੈਸੇ ਫਸ ਗਏ। ਫਿਰ ਸੋਚਿਆ ਵੀ ਕੋਈ ਕੰਮ ਕਰੇ ਤਾਂ ਫਾਇਦਾ ਵੀ ਕੀ ਹੋਇਆ ਜਦੋਂ ਕੋਈ ਪੜ੍ਹਤਾ ਹੀ ਨਹੀਂ ਪਿਆ ਆਪਾਂ ਨੂੰ। ਫਿਰ ਸਾਡੀ ਗੁੜੀਆ ਇੱਥੇ ਮੈਰਿਜ ਹੋਈ ਵੀ ਉਹਦੀ, ਬਠਿੰਡੇ ਵਿਆਹੀ ਵੀ ਆ ਨਨਾਣ ਮੇਰੀ। ਉਹ ਕਹਿੰਦੀ ਵੀ ਚੱਲ ਤੁਸੀਂ ਬਠਿੰਡੇ ਕੰਮ ਕਰ ਲਓ, ਵੀ ਸ਼ਹਿਰ 'ਚ ਥੋੜ੍ਹਾ ਜਿਹਾ ਫਰਕ ਹੈਗਾ, ਪੈਸੇ ਅਗਲਾ ਨਾਲ ਦੀ ਨਾਲ ਦਿੰਦਾ, ਕੰਮ ਕਰਾਉਂਦਾ, ਪੈਸੇ ਲੈਂਦਾ। ਫਿਰ ਅਸੀਂ ਇੱਥੇ ਦੁਕਾਨ ਕਰ ਲਈ, ਇੱਥੇ ਹੁਣ ਵੀ ਵਧੀਆ ਹੈਗਾ। ਕੇਰਾਂ ਇਹਦੇ ਵਿੱਚ ਦੀ ਥੋੜ੍ਹਾ ਜਿਹਾ ਮੰਦਾ ਬਹੁਤ ਜ਼ਿਆਦਾ ਹੀ ਪੈ ਗਿਆ ਸੀਗਾ, ਜਿਹੜੇ ਕਸਟਮਰ ਜੁੜੇ ਹੋਏ ਸੀ ਉਹ ਵੀ ਹਟ ਗਏ, ਕਿਉਂਕਿ ਕੰਮ ਕੁੰਮ ਨਿਕਲਦਾ ਨਹੀਂ ਸੀਗਾ, ਮੁੰਡੇ ਕਰਦੇ ਹੀ ਨਹੀਂ ਸੀਗੇ, ਹਟ ਗਏ ਸੀ ਕਰਨੋਂ। ਫਿਰ ਹੁਣ ਆਪਸ 'ਚ ਦੋਨੇ ਜਣੇ ਆਪ ਕਰਦੇ ਆ ਕੰਮ, ਤਾਂ ਥੋੜ੍ਹੇ ਜਿਹੇ ਜਿਹੜੇ ਪਹਿਲਾਂ ਹਟ ਗਏ ਸੀ ਉਹ ਵੀ ਨਾਲ ਕਰਵਾਉਂਦੇ ਆ ਜੀ ਕੰਮ।
ਪੜ੍ਹੇ ਕਿੰਨਾ ਹੋ ਤੁਸੀਂ?
ਟੈਂਨਥ ਕੀਤੀ ਹੋਈ।
ਅੱਛਾ, ਤੇ ਫਿਰ ਲੱਗਿਆ ਨਹੀਂ ਕਿ ਉਦੋਂ ਪੜ੍ਹਨ ਤੋਂ ਬਾਅਦ ਕੋਈ ਨੌਕਰੀ ਜਾਂ ਮਤਲਬ ਲੜਕੀਆਂ ਦੇ ਕਈ ਖੁਆਇਸ਼ਾਂ ਬਹੁਤ ਹੁੰਦੀਆਂ?
ਹਾਂਜੀ। ਨਾ ਜੀ, ਨੌਕਰੀ 'ਚ ਕੀ ਆ, ਉਹ ਵੀ ਪੈਸੇ ਵਾਲੀ ਨੀ ਨੌਕਰੀ ਹੈ ਅੱਜ ਕੱਲ੍ਹ। ਪੈਸਾ ਭਰਾਂਗੇ ਤਾਂ ਫੇਰ ਹੀ ਨੌਕਰੀ ਹੈ, ਨਹੀਂ ਤਾਂ ਬਸ ਜਿੰਨਾ ਮਰਜ਼ੀ ਪੜ੍ਹ ਲਓ, ਆਹੀ ਕੁਛ ਕਰਨਾ ਘਰ ਦਾ ਕੰਮ, ਬਸ ਇਹ ਸੋਚ ਕੇ ਆਪਾਂ ਵੀ ਛੱਡ।
ਅੱਛਾ,
ਇੱਕ ਥੋੜ੍ਹਾ ਜਿਹਾ ਘਰੇ ਮੰਮੀ ਡੈਡੀ ਕੰਮ ਕਰਦੇ ਸੀਗੇ, ਜਿਵੇਂ ਨਰਮੇ ਦਾ ਹੋ ਗਿਆ ਜਾਂ ਕਣਕ ਵੱਢਣੀ ਜਾਂ ਕੁਛ ਵੀ। ਫਿਰ ਘਰੇ ਮੈਂ ਵੱਡੀ ਸਾਰਿਆਂ ਤੋਂ, ਮੈਨੂੰ ਘਰ ਦਾ ਵੀ ਕਰਨਾ ਪੈਂਦਾ, ਪੜ੍ਹਾਈ ਦਾ, ਫਿਰ ਇਸ ਕਰਕੇ ਮੈਂ ਛੱਡ ਹੀ ਦਿੱਤੀ, ਕਿਉਂਕਿ ਸੁਬਾਹ ਵੀ ਕਰਕੇ ਆਉਣਾ ਪੈਂਦਾ ਸੀ ਕੰਮ, ਫਿਰ ਆ ਸ਼ਾਮ ਨੂੰ ਆ ਕੇ ਵੀ ਨਾ ਤਾਂ ਪੜ੍ਹਨ ਦਾ ਹੀ ਟਾਈਮ ਲੱਗਦਾ ਸੀ ਜੀ ਵਿੱਚ, ਤਾਂ ਕਰਕੇ ਫਿਰ ਛੱਡ ਹੀ ਦਿੱਤੀ ਟੈਨਥ ਤੋਂ ਬਾਅਦ।
ਅੱਛਾ। ਕਿੰਨੇ ਭੈਣ ਭਰਾ ਹੋ ਤੁਸੀਂ?
ਚਾਰ ਜੀ।
ਅੱਛਾ, ਕੀ ਕਰਦੇ ਹੋ ਸਾਰੇ ਛੋਟੇ ਛੋਟੇ?
ਹਾਂਜੀ, ਮੇਰੇ ਤੋਂ ਛੋਟੀ ਹੈ ਤਿੰਨੇ, ਮੈਰਿਜ ਹੋਈ ਵੀ ਆ ਗੁੜੀਆ ਦੀ ਤਾਂ ਛੋਟੀ ਦੀ, ਤੇ ਬ੍ਰਦਰ ਹੈ, ਦੋਨੇ ਅਨਮੈਰਿਡ ਹੀ ਆ ਜੀ।
ਅੱਛਾ, ਮਤਲਬ ਜ਼ਿੰਮੇਵਾਰੀ ਤੁਹਾਡੇ ਤੇ ਮਤਲਬ ਸ਼ੁਰੂ ਤੋਂ ਹੀ ਆ ਗਈ ਜਿਹੜੀ ਹੈ।
ਹਾਂਜੀ।
ਵਿਆਹ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਸੀ ਉਹ ਜਿਹੜੀ ਬਾਅਦ ਚ ਵਾਲੀ ਸੀਗੀ ਜਿਹੜੀ ਜ਼ਿਆਦਾ ਆ ਗਈ, ਲੇਕਿਨ ਪਹਿਲਾਂ ਤੋਂ ਹੀ ਜ਼ਿੰਮੇਵਾਰੀ ਤੁਹਾਡੇ ਤੇ ਰਹੀ ਹੈ।
ਹਾਂਜੀ, ਸਵੇਰੇ ਉੱਠਣਾ ਸੁਦਿਆਂ ਪੰਜ ਵਜੇ ਉੱਠ ਖੜਦੀ ਸਵੇਰੇ ਮੈਂ, ਉੱਥੇ ਵੀ ਸ- ਉੱਠ ਕੇ ਪਸ਼ੂਆਂ ਨੂੰ ਪੱਠੇ ਦੱਥੇ ਪਾਉਣੇ, ਚਾਹ ਪਾਣੀ ਕਰਨਾ, ਫਿਰ ਘਰਦਿਆਂ ਨੂੰ ਉਠਾਉਣਾ, ਐਂ ਕਰਕੇ ਥੋੜ੍ਹਾ ਜਿਹਾ ਫਿਰ ਮੈਨੂੰ ਪੜ੍ਹਾਈ ਬੰਨੇ ਧਿਆਨ ਘੱਟ ਹੀ ਗਿਆ ਜੀ। ਸੀ ਪੜ੍ਹਦੀ ਤਾਂ ਮੈਂ ਬਹੁਤ ਵਧੀਆ ਸੀ ਸ਼ੁਰੂ ਤੋਂ, ਬਹੁਤ ਇੰਟੈਲੀਜੈਂਟ ਸੀ, ਪਰ ਇਹਦੇ ਕਰਕੇ ਪੜ੍ਹਾਈ ਹੋਈ ਨਹੀਂ, ਘਰ ਦਾ ਕੰਮ ਕਰਕੇ ਹੀ।
ਕੀ ਸ਼ੌਂਕ ਕੀ ਸੀਗਾ ਜਦੋਂ ਪੜ੍ਹਦੇ ਸੀਗੇ ਉਦੋਂ, ਕੀ ਸ਼ੌਂਕ ਰੱਖਿਆ ਸੀਗਾ?
ਕੋਈ ਨਹੀਂ ਐ ਵੀ ਕੋਈ ਸ਼ੌਂਕ ਨਹੀਂ ਸੀਗਾ।
ਅੱਛਾ,
ਸ਼ੌਂਕ ਰੱਖ ਕੇ ਕੀ ਹੋਊਗਾ, ਜੋ ਬਣਨਾ ਉਹ ਤਾਂ ਟਾਈਮ ਸਿੱਧੇ ਹਿਸਾਬ ਨਾਲ ਹੀ ਬਣਨਾ ਜੀ।
ਨਹੀਂ, ਅੱਜ ਕੱਲ੍ਹ ਦੀਆਂ ਕੁੜੀਆਂ ਕਿ ਪੜ੍ਹਾਂਗੇ ਬਾਅਦ ਚ ਅਸੀਂ ਆਹ ਕੰਮ ਕਰਾਂਗੇ ਜਾਂ ਬਾਹਰ ਜਾਵਾਂਗੇ, ਕਦੇ ਤੁਹਾਡੇ ਦਿਮਾਗ 'ਚ ਵੀ ਆਉਂਦਾ ਹੁੰਦਾ ਸੀਗਾ ਕਿ ਮਤਲਬ ਪੜ੍ਹ ਰਹੇ ਹਾਂ ਹੁਣ, ਕਿ ਪੜ੍ਹਨ ਤੋਂ ਬਾਅਦ ਹੈ ਵਿਆਹ ਤਾਂ ਹੋਣਾ ਹੀ ਹੈ, ਉਸ ਤੋਂ ਬਾਅਦ ਮਤਲਬ ਕੰਮ ਕੋਈ ਵਧੀਆ ਕਰਾਂਗੇ?
ਨਾ ਜੀ, ਕੁਛ ਨਹੀਂ ਸੀਗਾ। ਵੀ ਹੁਣ ਹੈਗਾ ਗਾ, ਪਹਿਲਾਂ ਨਹੀਂ ਸੀ।
ਅੱਛਾ,
ਹੁਣ ਬਾਹਰ ਜਾਣ ਦਾ ਹੈਗਾ ਥੋੜਾ ਜਿਹਾ ਵੀ ਐਂ ਥੋੜਾ ਲਾਈਫ 'ਚ ਸੈੱਟ ਵੈਟ ਜੇ ਹੋ ਜਾਂਗੇ।
ਅੱਛਾ,
ਆਪ ਤਾਂ ਚੱਲ ਲੰਘੀ ਜਾਂਦੇ ਦਿਨ, ਬੱਚਿਆਂ ਦਾ ਵੀ ਗੰ- ਬੱਚਿਆਂ ਦਾ ਫਿਊਚਰ ਬਣ ਜੇ ਅੱਗੇ। ਆਪ ਦਾ ਤਾਂ ਕੋਈ ਚੱਕਰ ਨਹੀਂ, ਜਿਹੜਾ ਕੁਛ ਲੰਘ ਗਿਆ ਕੁਛ ਲੰਘ ਜੂਗਾ ਜੀ ਹੌਲੀ ਹੌਲੀ। ਹਾਂਜੀ।
ਕੀ ਹੈ ਹੁਣ ਕੀ ਕੀ ਕੰਮ ਫਿਰ ਇਹ ਜਿਹੜਾ ਵੈਲਡਿੰਗ ਦਾ ਕੰਮ ਸਿੱਖਿਆ, ਜਾਂ ਫਿਰ ਜਦੋਂ ਆਪਾਂ ਜੋੜੀਆਂ ਬਣਾਉਂਦੇ ਲੋਹੇ ਦੀਆਂ, ਗੇਟ ਬਣਾਉਂਦੇ, ਹੋਰ ਚੀਜ਼ਾਂ ਬਣਾਉਂਦੇ, ਇਹ ਕੰਮ ਸਿਰਫ ਬਾਅਦ 'ਚ ਸਿੱਖਿਆ ਫਿਰ?
ਹਾਂਜੀ, ਇੱਕ ਸਾਲ ਹੀ ਹੋਇਆ ਹਜੇ।
ਅੱਛਾ,
ਪਹਿਲਾਂ ਤਾਂ ਚੱਲ ਇਹ ਕਰਦੇ ਸੀ, ਮੈਂ ਤੇ ਘਰ ਦੇ ਘਰ ਦਾ ਕੰਮ ਕਰਦੀ ਸੀਗੀ, ਮੁੰਡੇ ਰੱਖੇ, ਫਿਰ ਉਹਨਾਂ ਰੋਟੀ ਪਾਣੀ ਬਣਾਉਣਾ, ਕੱਪੜਾ ਲੀੜਾ ਤੱਕ ਵੀ ਮੈਨੂੰ ਆਪ ਨੂੰ ਖੁਦ ਨੂੰ ਹੀ ਕਰਨਾ ਪੈਂਦਾ ਸੀ ਸਾਰਾ ਉਹਨਾਂ ਧੋਣਾ ਜੀ। ਤਾਂ ਕਰਕੇ ਫਿਰ ਮੈਨੂੰ ਘਰ ਹੀ ਰਹਿੰਦੀ ਸੀਗੀ। ਹੁਣ ਜਦੋਂ ਥੋੜ੍ਹਾ ਜਿਹਾ ਕੰਮ ਜਿਹਾ ਵੀਕ ਹੁੰਦਾ ਦਿਸਿਆ, ਫਿਰ ਮੈਂ ਆਉਣ ਲੱਗ ਗਈ। ਫਿਰ ਹੁਣ ਸਾਰੇ ਮੁੰਡੇ ਤਾਂ ਹਟਾ ਹੀ ਦਿੱਤੇ ਸੀਗੇ ਹੌਲੀ ਹੌਲੀ ਕਰਕੇ, ਫਾਇਦਾ ਹੀ ਨਹੀਂ ਸੀ ਕੋਈ, ਉਹਨਾਂ ਦੀਆਂ ਤਨਖਾਹਾਂ ਵੀ ਕੱਢਣੀਆਂ ਸੀ, ਆਪ ਦਾ ਵੀ ਖਰਚਾ ਹੋਇਆ, ਘਰ ਵੀ ਕਿਰਾਏ ਤੇ ਆ, ਦੁਕਾਨ ਵੀ ਕਿਰਾਏ ਤੇ, ਇਹ ਵੀ ਕੱਢਣਾ ਜੀ। ਫਿਰ ਤਾਂ ਕਰਕੇ ਫਿਰ ਉਹਨਾਂ ਨੂੰ ਹਟਾ ਤਾ, ਫਿਰ ਮੈਂ ਕਿਹਾ ਚੱਲ ਆਪੇ ਹੀ ਕਰਦੇ ਆ ਦੋਨੇ।
ਕੰਮ ਸਿੱਖਿਆ ਉਦੋਂ ਮਨ ਦੇ ਵਿੱਚ ਆਇਆ ਸੀਗਾ ਕਿ ਇਹ ਤਾਂ ਜਿਹੜਾ ਮਰਦਾਂ ਦਾ ਕੰਮ ਹੈ ਨਾ, ਪੁਰਸ਼ ਜਿਹੜੇ ਕੰਮ ਕਰਦੇ ਆ, ਬੰਦੇ ਕੰਮ ਕਰਦੇ ਆ ਕਿ ਲੋਹੇ ਦਾ ਕੰਮ ਹੈ, ਵੈਲਡਿੰਗ ਦਾ ਕੰਮ ਹੈ, ਲੇਡੀਜ਼ ਜਾਂ ਲੜਕੀਆਂ ਜਿਹੜੀਆਂ ਬਹੁਤ ਘੱਟ ਹੈ।
ਹਾਂ, ਐਂ ਤਾਂ ਹੈ ਹੀ, ਪਰ ਫਿਰ ਵੀ ਥੋੜ੍ਹਾ ਜਿਹਾ ਪਹਿਲਾਂ ਤਾਂ ਹੁੰਦਾ ਸੀਗਾ ਵੀ ਲੋਕ ਦੇਖਣਗੇ ਕੀ ਕਹਿਣਗੇ, ਸੰਗ ਜਿਹੀ ਲੱਗਦੀ ਸੀਗੀ। ਜਿਵੇਂ ਅੰਦਰ ਕਰ ਲਿਆ ਥੋੜ੍ਹਾ ਬਹੁਤਾ ਜਦੋਂ ਲੱਗ ਕਰਦੀ ਕਰਦੀ ਸੀਗੀ, ਫਿਰ ਲੋਕਾਂ ਦੇ ਕੀ, ਲੋਕ ਤਾਂ ਬੋਲਦੇ ਹੀ ਰਹਿੰਦੇ ਆ। ਫਿਰ ਹੁਣ ਆਪਦੇ ਕੰਮ ਬਾਰੇ ਵੀ ਸੋਚਣਾ, ਲੋਕਾਂ ਨੂੰ ਸੋਚਾਂਗੇ ਫਿਰ ਤਾਂ ਕੁਛ ਨਹੀਂ ਬਣ ਸਕਦਾ ਜੀ।
ਫਿਰ ਤਾਂ ਇਹਨਾਂ ਕਹੀਏ ਕਿ ਮਤਲਬ ਇਹ ਉਸ- ਤੁਹਾਡੇ ਉਸਤਾਦ ਵੀ ਤੁਹਾਡੇ ਆ ਹੀ ਹੋ ਗਏ ਫਿਰ।
ਹਾਂਜੀ, ਹਸਬੈਂਡ ਵੀ ਉਸਤਾਦ ਵੀ ਦੋਨੇ ਹੀ।
ਅੱਛਾ, ਫਿਰ ਉਸਤਾਦ ਜੀ ਕਹਿੰਦੇ ਕਈ ਵਾਰੀ ਕਿਸੇ ਨੂੰ?
ਨਾ ਜੀ,
ਅੱਛਾ,
ਨਹੀਂ।
ਕਈ ਵਾਰੀ ਟੋਕਿਆ ਵੀ ਹੋਣਾ ਜਦੋਂ ਕੰਮ ਸਿੱਖਦੇ ਹੋਵੋਗੇ ਤੁਸੀਂ ਕਿ ਐ ਨਹੀਂ ਕਰਨਾ, ਡਾਂਟਿਆ ਵੀ ਹੋਣਾ?
ਨਹੀਂ, ਐਂ ਤਾਂ ਹੋ ਹੀ ਜਾਂਦੇ ਜੀ ਥੋੜਾ ਬਹੁਤਾ ਗਲਤ ਫਲਤ ਹੁਣ ਦੇ ਦੱਸਣਗੇ ਨਾ, ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਣੇ ਇੱਥੋਂ ਗਲਤੀ ਆ ਜਾਂ ਆਪਾਂ ਕਿਵੇਂ ਕਰਨਾ ਸੀਗਾ।
ਹਾਂ,
ਫਿਰ ਦੱਸੇ ਵੀ ਤਾਂ ਤੋਂ ਬਿਨਾਂ ਤਾਂ ਪਤਾ ਲੱਗਦਾ ਵੀ ਨਹੀਂ ਜੀ। ਐਂ ਤਾਂ ਪੁੱਛ ਲਈਦਾ ਹੈਗਾ ਜਿੱਥੇ ਜਾਂ ਜਾਂ ਕੋਈ ਨਾ ਵੀ ਆਪ ਵੀ ਕਰਦੇ। ਵੈਸੇ ਤਾਂ ਮੈਂ ਛੇਤੀ ਕਰਦੀ ਨਹੀਂ, ਇਹਨਾਂ ਨੂੰ ਪੁੱਛ ਕੇ ਕਰਦੇ ਵੀ ਆਹ ਕੰਮ ਮੈਂ ਕਰਨਾ।
ਐ ਕਰਨਾ ਹੈ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਕਹਿੰਦੇ ਨਾ ਕਿ ਜਿਹੜੀ ਹੋਮ ਮਿਨਿਸਟਰੀ ਕਿਹਾ ਜਾਂਦਾ ਹੈ, ਜਿਹੜੀ ਘਰ ਵਾਲੀ ਹੁੰਦੀ ਉਹਨੂੰ ਹੋਮ ਮਿਨਿਸਟਰੀ ਕਿਹਾ ਜਾਂਦਾ ਹੈ। ਉਸ ਤੋਂ ਮਤਲਬ ਹਰੇਕ ਹੀ ਡਰ ਕੇ ਹੀ ਰਹਿੰਦੇ ਹੈ। ਮਤਲਬ ਇਹ ਵੀ ਇਸ ਤਰ੍ਹਾਂ ਦੇ ਰਹੇ ਜਦੋਂ ਤੁਸੀਂ ਕੰਮ ਸਿੱਖਦੇ ਸੀ?
ਨਹੀਂ ਨਹੀਂ, ਡਰ ਵਾਲੀ ਤਾਂ ਕੀ ਗੱਲ ਹੈ ਇਹਦੇ ਚ।
ਅੱਛਾ, ਹਾਂ, ਨਹੀਂ ਕਈ ਵਾਰੀ ਮਤਲਬ ਕਹਿੰਦੇ ਨਾ ਉਸਤਾਦ ਜੀ ਕਦੇ ਪੁਰਾਣੇ ਜਦੋਂ ਹੁੰਦੇ ਸੀ, ਜਦੋਂ ਚੇਲੇ ਹੁੰਦੇ ਸੀਗੇ, ਉਹਨਾਂ ਦੇ ਮਾਰ ਵੀ ਦਿੰਦੇ ਸੀਗੇ।
ਸਾਡੇ ਆਪ ਦੇ ਬਹੁਤ ਪਈਆਂ ਜੀ, ਸਾਡੇ ਆਪ ਦੇ ਬਹੁਤ ਪਈਆਂ ਰਹਿੰਦੀਆਂ, ਪੈਂਦੀਆਂ ਰਹਿੰਦੀਆਂ ਸੀ, ਬਹੁਤ ਗਾਲਾਂ ਮਿਲਦੀਆਂ ਸੀ।
ਪਈਆਂ ਨਾ? ਹਾਂ,
ਮੇਰੇ ਹਜੇ ਵੀ ਇੱਧਰਲੇ ਕੰਨ ਤੇ ਨਿਸ਼ਾਨ ਹੈਗਾ ਆ, ਇੱਧਰਲੇ ਸੱਚ ਆਹ ਕਿਵੇਂ ਹੋਇਆ ਵਾ, ਉਸਤਾਦ ਨੇ ਮਾਰਿਆ ਸੀ, ਇੱਕ ਇੱਥੇ ਪੇਚਕਸ ਮਾਰਿਆ ਸੀਗਾ।
ਇੱਧਰ ਤੇ ਹਾਂ। ਪਰ ਲੱਗਦਾ ਨਹੀਂ ਜਿਹੜਾ ਉਹ ਜਿਹੜਾ ਇੱਕ ਥੱਪੜ ਸੀਗਾ ਉਹਨੇ ਕਾਮਯਾਬ ਕਰਤਾ?
ਹਾਂਜੀ, ਉਹੀ ਥੱਪੜ ਨੇ ਉਸਤਾਦ ਨੇ ਝਟਕਿਆ ਤਾਂ ਜੀ ਇੱਥੋਂ ਤੱਕ ਪਹੁੰਚਾਇਆ, ਤਾਂ ਤਾਂ ਅੱਜ ਆਪਦੀ ਰੋਟੀ ਪਏ ਪਏ ਆ, ਕਿਸੇ ਦੇ ਹੱਥਾਂ ਝੱਕਣ ਦੀ ਲੋੜ ਨਹੀਂ ਜੀ। ਜੇ ਉਹਨੇ ਉਸ ਟਾਈਮ ਝਟਕਿਆ ਤਾਂ ਅੱਜ ਇੱਥੋਂ ਤੱਕ ਪਹੁੰਚ ਗਏ ਜੀ।
ਹੂੰ
ਹਾਂਜੀ, ਉਸਤਾਦ ਨੇ ਆਪਣਾ ਵਧੀਆ ਸਾਥ ਦਿੱਤਾ ਜੀ।
ਫਿਰ ਹੁੰਦੀ ਹੈ ਗੱਲ ਕਿ ਵੀ ਮੈਂ ਆਹ ਕੰਮ ਕਰਨ ਲੱਗ ਗਈ, ਕੀ ਕਹਿੰਦੀਆਂ?
ਹਾਂਜੀ, ਕੁਛ ਨੀ ਕਹਿੰਦੀਆਂ, ਵਧੀਆ ਤੂੰ ਤਾਂ ਵੈਲਡਿੰਗ ਕਰ ਲੈਣੀ ਐ, ਕਰ ਲੈਣੀ ਆ, ਤੈਨੂੰ ਤਾਂ ਵਧੀਆ ਐ। ਐ ਵੀ ਕਹਿੰਦੀਆਂ ਵਿੱਚ ਐਸਾ, ਮੈਂ ਕਹਿੰਦੀ ਕੋਈ ਨਾ ਤੁਸੀਂ ਵੀ ਆ ਜਾਓ ਮੇਰੇ ਲਈ, ਐਸਾ ਤੁਸੀਂ ਕਰਕੇ ਦੇਖ ਲਓ ਜੇ ਹੁੰਦੀ ਆ ਤਾਂ।
ਬਿਲਕੁਲ ਹੈ।
ਸਹੀ ਗੱਲ ਆ ਜੀ। ਆ ਦੇਖਣ ਚ ਲੱਗਦਾ ਹੀ ਹੁੰਦਾ ਜੀ ਕਰਨਾ ਨਾ, ਹੁਣ ਆਪਾਂ ਨੂੰ ਪਤਾ ਵੀ ਆਪਣੇ ਹਾਲਾਤ ਕੀ ਆ, ਦੇਖਣ ਚ ਕੁਛ ਹੋਰ ਆ, ਪਰ ਆਪਾਂ ਨੂੰ ਆਪਦੀ ਜ਼ਿੰਦਗੀ ਦਾ ਆਪਾਂ ਨੂੰ ਪਤਾ ਜੀ, ਕਿਸੇ ਨੂੰ ਕੀ ਪਤਾ ਹੁੰਦਾ।
ਪਰ ਜ਼ਿੰਦਗੀ 'ਚ ਸੋਚਿਆ ਬੜਾ ਕੁਛ ਹੁੰਦਾ, ਸ਼ੌਂਕ ਬੜੇ ਹੁੰਦੇ, ਲੇਕਿਨ ਮਜਬੂਰੀਆਂ ਜਿਹੜੀਆਂ ਹੈਗੀਆਂ, ਹਾਲਾਤ ਜਿਹੜੇ ਹੈ, ਉਹ ਵੱਖਰੇ ਤੌਰ ਤੇ ਜਿਹੜੇ ਆਪਾਂ ਨੂੰ ਲੈ ਜਾਂਦੇ।
ਹਾਂਜੀ।
ਜਿਹੜੀਆਂ ਉਹ ਕੀ ਕਰਦੇ ਹੈ, ਉਹ ਹਾਊਸ ਵਾਈਫ ਹੀ ਹੈ ਸਾਰੀਆਂ?
ਹਾਂਜੀ, ਦੋ ਹਾਊਸ ਵਾਈਫ ਹੀ ਦੋਨੋਂ।
ਪਰ ਉਹਨਾਂ ਨੂੰ ਲੱਗਦਾ ਹੋਣਾ ਕਿ ਬਾਹਰ ਦੀ ਜ਼ਿੰਦਗੀ, ਮਤਲਬ ਜੇ ਬਾਹਰ ਕੰਮ ਕਰਦੇ ਆ, ਕਿਤੇ ਜਾਣਾ ਵੀ ਪੈਂਦਾ ਹੈਗਾ, ਵਧੀਆ ਹੈਗਾ ਕਿ ਇੱਕ ਔਰਤ ਜਿਹੜੀ ਹੈ ਹੋਰਾਂ ਵਾਸਤੇ ਵੀ ਜਿਹੜੀ ਹੈ, ਤੁਸੀਂ ਅੱਜ ਮੇਰੇ ਖਿਆਲ ਸੇਧ ਬਣੇ ਹੋ, ਤੁਹਾਨੂੰ ਵੇਖ ਕੇ ਹੋਰ ਲੜਕੀਆਂ ਨੂੰ ਵੀ ਹੌਸਲਾ ਆਉਂਦਾ ਹੋਣਾ ਹੈ।
ਹਾਂਜੀ, ਇਹ ਤਾਂ ਹੈ ਹੀ। ਐਂ ਤਾਂ ਹੁਣ ਅਗਲਾ ਕਹੇ, ਇੱਥੇ ਵੀ ਕਈ ਆਉਂਦੇ ਆ, ਕਈ ਤਾਂ ਕਹਿ ਜਾਂਦੇ ਆ ਵੀ ਹਨਾ ਕੁੜੀ ਕੰਮ ਕਰਦੀ, ਕਈ ਤਾਂ ਥੋੜ੍ਹਾ ਜਿਹਾ ਬੈਡ ਫੀਲ ਵੀ ਕਰਦੇ ਆ, ਕਈ ਕਹਿ ਵੀ ਜਾਂਦੇ ਵੀ ਸ਼ਾਬਾਸ਼ ਏ, ਵਧੀਆ ਤੁਸੀਂ ਦੋਨੇ ਕੰਮ ਕਰਦੇ, ਕਈ ਬਹੁਤ ਖੁਸ਼ ਹੁੰਦੇ ਆ। ਕੱਲ ਵੀ ਕੱਲ ਫੋਨ ਆਇਆ ਸੀ, ਸਾਊਦੀ ਅਰਬ ਤੋਂ ਗਿਆ ਵਾ ਸੀ ਕੋਈ ਪਾਕਿਸਤਾਨੀ, ਉਹਨਾਂ ਨੇ ਫੋਨ ਕੀਤਾ, ਕਹਿੰਦੇ ਤੁਹਾਡੀ ਇੰਟਰਵਿਊ ਦੇਖੀ ਸੀਗੀ, ਬਹੁਤ ਵਧੀਆ, ਤੁਸੀਂ ਕਹਿੰਦੇ ਤਰੱਕੀਆਂ ਕਰੋ, ਵਧੀਆ ਕੰਮ ਕਰ ਰਹੇ ਹੋ, ਕਹਿੰਦੇ ਸਾਨੂੰ ਬਹੁਤ ਖੁਸ਼ੀ ਹੋਈ ਦੇਖ ਕੇ।
ਪਰ ਥੋੜਾ ਜਿਹਾ ਆਸੇ ਪਾਸੇ ਵਾਲੀ ਥੋੜਾ ਜਿਹਾ ਲੱਗਦੇ ਆ। ਹਾਂਜੀ, ਖੁਸ਼ ਨਹੀਂ ਗਏ, ਉੱਤੋਂ ਤੋਂ ਖੁਸ਼ ਦਿਖਾਉਂਦੇ ਪਰ ਵਿੱਚੋਂ ਬਹੁਤ ਜੈਲਸ ਫੀਲ ਕਰਦੇ ਆ।
ਕਈ ਗੱਲਾਂ ਸੁਣਨ ਨੂੰ ਮਿਲਦੀਆਂ ਹੋਣੀਆਂ ਹਨਾ?
ਹਾਂਜੀ, ਸਹੀ ਗੱਲ ਹੈ ਜੀ। ਪਹਿਲਾਂ ਹੁਣ ਪਹਿਲਾਂ ਵਾਲੀ ਇੰਟਰਵਿਊ 'ਚ ਮੈਂ ਅਸੀਂ ਕਿਹਾ ਸੀ ਇਹਨਾਂ ਨੇ ਵੀ ਅਸੀਂ ਦੋਨੇ ਜਣੇ ਇੱਕ ਡੇਢ ਦਿਨ 'ਚ ਦਿਨ ਵੀ ਗੇਟ ਕੱਢ ਦੇਣੇ ਆ, ਤੇ ਉਹ ਇੰਟਰਵਿਊ ਦੇਖ ਕੇ ਇੱਕ ਦੋ ਕਸਟਮਰ ਨੇ ਕਿਹਾ ਸਾਡੇ ਤਾਂ ਇੰਨੇ ਦਿਨ ਲੇਟ ਕਰਤਾ ਸਾਡੇ ਨੇ। ਉਹ ਲੇਟ ਉਹਨਾਂ ਨੂੰ ਇਹ ਨਹੀਂ ਪਤਾ ਲੇਟ ਕਾਹਦੇ ਪਿੱਛੇ ਹੋਇਆ, ਪੈਸੇ ਪਿੱਛੇ ਹੁੰਦਾ। ਜਾਣੀ ਕਿ ਇਹਦਾ ਵੀਹ ਹਜ਼ਾਰ ਦਾ ਕੰਮ ਅਗਲਾ ਪੰਜ ਹਜ਼ਾਰ ਸਾਈ ਦੇਗਾ, ਪੰਜ ਹਜ਼ਾਰ ਦਾ ਸਮਾਨ ਤਾਂ ਨਹੀਂ ਆਉਂਦਾ। ਉਹ ਤਾਂ ਅਸੀਂ ਐਡਜਸਟਮੈਂਟ ਕਰਨੀ ਹੈ ਨਾ, ਕਿਵੇਂ ਸਮਾਨ ਆਊਗਾ, ਕਿੱਥੋਂ ਪੈਸੇ ਉਹ ਕਰਨੇ ਆ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੰਦੇ ਨੇ ਮੌਕੇ ਤੇ ਲਿਆ ਕੇ ਸਾਡਾ ਟਾਈਮ ਇੱਕ ਦਿਨ 'ਚ ਗੇਟ ਕੱਢਿਆ ਕਿ ਦੋ ਦਿਨ 'ਚ ਕੱਢਿਆ, ਉਹ ਤਾਂ ਸਾਨੂੰ ਹੀ ਪਤਾ ਜੀ ਅਸੀਂ ਦਿਨ ਰਾਤ ਕਰਕੇ ਕਿਵੇਂ ਕੰਮ ਕੱਢਿਆ।
ਕਿੰਨੇ ਘੰਟੇ ਕੰਮ ਕਰ ਲੈਂਦੇ ਫਿਰ ਤੁਸੀਂ ਇੱਥੇ?
ਐ ਤੇ ਕੰਮ ਦੇ ਹਿਸਾਬ ਨਾਲ ਆਈਏ ਤਾਂ ਵੀ ਮਤਲਬ ਸਾਨੂੰ ਹੋਵੇ ਵੀ ਜਲਦੀ ਵਾਲਾ ਹੈ ਨਹੀਂਗਾ, ਫਿਰ ਤਾਂ ਅਸੀਂ ਵੈਸੇ ਵੀ ਸਾਨੂੰ ਆਮ ਡੇਲੀ ਗਿਆਰਾਂ ਬਾਰਾਂ ਤਾਂ ਵੱਜ ਹੀ ਜਾਂਦੇ ਲਾਸਟ ਬਾਰਾਂ ਇੱਕ, ਤੇ ਜੇ ਕਿਤੇ ਕੋਈ ਜ਼ਿਆਦਾ ਕੰਮ ਹੋਵੇ ਫਿਰ ਦੋ ਤਿੰਨ ਵੀ ਵੱਜ ਜਾਂਦੇ ਆ। ਕਈ ਕਈ ਵਾਰ ਤਾਂ ਸਾਰੀ ਰਾਤ ਵੀ।
ਅੱਛਾ, ਡੇਲੀ ਜਿਹੜਾ ਆਹ ਰੂਟੀਨ ਹੀ ਹੈ ਫਿਰ?
ਹਾਂਜੀ, ਦੋ ਹਾਂਜੀ ਦੋ ਤੋਂ ਬਾਰਾਂ ਰੂਟੀਨ ਹੀ ਸਾਡਾ ਰਾਤ ਦਾ ਜੀ।
ਅੱਛਾ,
ਹਾਂਜੀ, ਡੇਲੀ ਰਾਤ ਨੂੰ ਬੰਦ ਕਰਨੀ ਕਰਨੀ ਆ।
ਹੂੰ
ਸਾਨੂੰ ਸਾਡੇ ਤੇ ਆਸੇ ਪਾਸੇ ਵਾਲੇ ਬਹੁਤ ਲੱਗਦੇ, ਤੁਸੀਂ ਰਾਤ ਨੂੰ ਖੜਕਾ ਕਰਦੇ ਹੋ। ਮੈਂ ਕਿਹਾ ਅਸੀਂ ਮਿਹਨਤ ਕਰਦੇ ਹਾਂ, ਕੋਈ ਨਸ਼ਾ ਨਹੀਂ ਕਰਦੇ ਜਾਂ ਕੋਈ ਨਸ਼ਾ ਨਹੀਂ ਵੇਚਦੇ, ਵੀ ਅਸੀਂ ਮਿਹਨਤ ਕਰਦੇ ਹਾਂ, ਆਪਦੀ ਮਿਹਨਤ ਕਰਾਂਗੇ ਤਾਂ ਫੇਰ ਹੀ ਹੈ ਜੀ।
ਹੂੰ ਬਿਲਕੁਲ ਹੈ, ਬਿਲਕੁਲ ਹੈ ਕੰਮ, ਹਾਂ। ਹੂੰ ਬਿਲਕੁਲ।
ਹਾਂਜੀ।
ਫਿਰ ਉਸ ਤੋਂ ਬਾਅਦ ਘਰ ਦੀਆਂ ਜ਼ਿੰਮੇਵਾਰੀਆਂ ਵੀ ਤੁਹਾਡੀਆਂ ਬਣ ਜਾਂਦੀਆਂ ਹੈ। ਅਹ, ਕੀ ਇਸ਼ੂ ਕੀ ਹੈ ਤੁਹਾਡੇ ਕੋਲੇ? ਬੱਚਾ ਬੱਚੇ ਵੀ ਹੈ?
ਹਾਂਜੀ ਹਾਂਜੀ, ਦੋ ਬੱਚੇ ਜੀ।
ਦੋ ਬੱਚੇ ਹੈ।
ਹਾਂਜੀ, ਇੱਕ ਗੁੜੀਆ ਹੈ।
ਅਹ, ਕਿੰਨੀ ਕਿੰਨੀ ਉਮਰ?
ਗੁੜੀਆ ਨੌ ਸਾਲ ਦੀ ਹੈ ਜੀ, ਬੱਚਾ ਚਾਰ ਸਾਲ ਦਾ ਬੇਟਾ।
ਗੁੜੀ ਹਾਂ।
ਅੱਛਾ,
ਹਾਂਜੀ, ਗੁੜੀਆ ਨੌ ਸਾਲ ਦੀ ਹੈ ਜੀ, ਮੁੰਡਾ ਚਾਰ ਸਾਲ ਦਾ ਜੀ।
ਹੂੰ ਫਿਰ ਉਹ ਜ਼ਿੰਮੇਵਾਰੀਆਂ ਵੀ ਹੋਣੀਆਂ, ਉਹਨਾਂ ਨੂੰ ਸੰਭਾਲਣਾ ਵੀ ਹੁੰਦਾ ਹੈ। ਸਕੂਲ ਜਾਂ ਹੁਣ ਛੁੱਟੀਆਂ ਸੀਗੀਆਂ, ਸਕੂਲ ਜਿਹੜੇ ਸ਼ੁਰੂਆਤ ਹੋ ਗਈ ਹੋਣੀ।
ਹਾਂਜੀ, ਗੁੜੀਆ ਤਾਂ ਵੈਸੇ ਮੇਰੀ ਦਾਦਕੀ ਰਹਿੰਦੀ ਹੈ ਜੀ, ਉੱਥੇ ਪੜ੍ਹਦੀ ਆ। ਇਕੱਲਾ ਬੇਟਾ ਹੀ ਆ ਮੇਰੇ ਕੋਲੇ।
ਠੀਕ।
ਹਾਂਜੀ,
ਫਿਰ ਉਹ ਜ਼ਿੰਮੇਵਾਰੀ, ਫਿਰ ਨਾ- ਰੋਟੀ ਬਣਾਉਣੀ, ਭਾਂਡੇ, ਫਿਰ ਉਸ ਤੋਂ ਬਾਅਦ ਦੁਪਹਿਰ ਦਾ ਜਾਂ ਰਾਤ ਦਾ, ਉਹ ਜ਼ਿੰਮੇਵਾਰੀ ਵੀ ਤੁਸੀਂ ਨਿਭਾਉਂਦੇ ਹੋ?
ਉਹ ਤਾਂ ਫਿਰ ਕਰਨਾ ਹੀ ਪੈਂਦਾ ਜੀ, ਹੁਣ ਆਪਾਂ ਨਹੀਂ ਕਰਾਂਗੇ ਫਿਰ ਹੁਣ ਹੋਰ ਕੌਣ ਕਰੂਗਾ?
ਨਹੀਂ, ਤੁਸੀਂ ਇਸ ਕੰਮ 'ਚ ਇਹਨਾਂ ਦਾ ਸਾਥ ਦਿੰਦੇ ਆ ਇਹਨਾਂ ਨੂੰ ਪੂਰਾ?
ਹਾਂਜੀ ਹਾਂਜੀ,
ਤੇ ਉਸ ਕੰਮ 'ਚ ਆ ਦਿੰਦੇ ਸਾਥ?
ਉਹ ਤਾਂ ਫਿਰ ਹੁਣ ਮੇਰਾ ਕੰਮ ਆ ਨਾ ਜੀ, ਉਹ ਮੈਂ ਹੀ ਕਰੂੰਗੀ।
ਅੱਛਾ, ਆਹ ਕੰਮ ਵੀ ਵੈਸੇ ਤੁਹਾਡਾ ਹੈ, ਉਹ ਦੇਖੋ ਸਾਥ ਦੇ ਰਹੇ ਹੈ, ਉਹ ਇਕੱਲਾ ਕੰਮ ਕਰਦੇ ਆ ਆਪਦਾ।
ਹਾਂਜੀ। ਨਹੀਂ, ਫਿਰ ਉਹ ਕੰਮ ਮੈਂ ਕਰ ਨਹੀਂ ਨਾ ਸਕਦਾ ਜੀ, ਮੈਂ ਜਿਹੜਾ ਕੰਮ ਇਹ ਹੈ ਇਹ ਕਰ ਸਕਦਾ ਜੀ।
ਅੱਛਾ, ਦੇਖੋ ਉਹਨਾਂ ਨੇ ਸਿੱਖਿਆ ਹਨਾ।
ਹਾਂਜੀ।
ਹਾਂ, ਲੱਗਦਾ ਕਿ ਹੁਣ ਦੁਬਾਰਾ ਸਿੱਖੋਗੇ ਉਹ ਕੰਮ ਵੀ?
ਨਹੀਂ ਜੀ, ਨਹੀਂ ਨਹੀਂ, ਆਪਣੇ ਇੰਨੀ ਨੌਬਤ ਹੀ ਨਹੀਂ ਕਦੇ ਵੀ ਉਹ ਕੰਮ ਕਰਨਾ ਪਵੇ ਜੀ।
ਅੱਛਾ, ਇਹ ਕਹਿੰਦੇ ਕਿ ਉਸਤਾਦ ਜੀ ਮੈਂ ਹੀ ਕਹਾਉਣਾ, ਉਹ ਹੋਰ ਨੂੰ ਮੈਂ ਉਸਤਾਦ ਜੀ ਨਹੀਂ ਕਹਿਣਾ ਹੈ।
ਚਲੋ ਕੋਈ ਗੱਲ ਨਹੀਂ, ਰਹਿਣ ਦੋ ਜੀ।
ਹਾਂ ਹਾਂ। ਹੋਰ ਜਿਹੜੀਆਂ ਲੜਕੀਆਂ ਦੇ ਸ਼ੌਂਕ ਹੁੰਦੇ ਆ ਹਨਾ, ਸੂਟ ਪਾਣਾ ਜਾਂ ਮਤਲਬ ਚੰਗਾ ਕੋਈ ਬਾਜ਼ਾਰ ਜਾਣਾ, ਖਾਣ ਪੀਣ ਹੈ, ਮਤਲਬ ਤੁਹਾਡੀ ਡਰੈਸ ਤਾਂ ਆਹੀ ਰਹਿੰਦੀ ਹੈ ਕਿ ਸਵੇਰੇ ਪਾ ਲਈ ਤੇ ਉਸ ਤੋਂ ਬਾਅਦ ਸ਼ਾਮ ਨੂੰ ਜਿਹੜੇ ਤੁਸੀਂ ਆਹੀ ਕੱਪੜੇ ਜਿਹੜੇ ਬ- ਰਾਤ ਨੂੰ ਆ ਤੁਹਾਡੇ ਹਨਾ। ਲੱਗਦਾ ਨਹੀਂ ਕਿ ਕਦੇ ਮਤਲਬ ਉਹ ਚੀਜ਼ਾਂ ਜਿਹੜੀਆਂ ਦੇਖ ਕੇ ਕਦੇ ਮਨ ਚ ਆਉਂਦਾ ਹੋਊਗਾ ਸ਼ਾਇਦ ਮੈਂ ਕੰਮ ਹੋਰ ਕੋਈ ਕਰਦੀ ਤਾਂ?
ਪਹਿਲਾਂ ਪਹਿਲਾਂ ਹੁੰਦਾ ਸੀ, ਹੁਣ ਤਾਂ ਨਹੀਂ। ਹੁਣ ਤਾਂ ਬਸ ਐਂ ਆ ਵੀ ਕੰਮ ਕਰਨਾ ਬਸ, ਕੰਮ ਤੋਂ ਘਰੇ, ਘਰ ਤੋਂ ਕੰਮ, ਬਸ ਜੀ ਦੋ ਹੀ ਕੰਮ ਆ ਹੁਣ ਤਾਂ, ਹੋਰ ਤਾਂ ਕੋਈ ਹੈ ਨਹੀਂ।
ਫਿਰ ਪਿੰਡ ਪਿੰਡ?
ਸ਼ੌਂਕ ਵੀ ਪੈਸੇ ਨਾਲ ਹੀ ਬਣਾਏ ਜਾਂਦੇ ਜੀ।
ਹਾਂ,
ਤੁਹਾਨੂੰ ਸ਼ੌਂਕ ਵੀ ਪੈਸੇ ਨਾਲ ਹੀ ਬਣਾਏ ਜਾਂਦੇ, ਪੈਸਾ ਹੋਵੇ ਤਾਂ ਫਿਰ ਹੀ ਸ਼ੌਂਕ ਚੰਗੇ ਲੱਗਦੇ, ਬਿਨਾਂ ਪੈਸੇ ਤੋਂ ਸ਼ੌਂਕ ਵੀ ਨਹੀਂ ਚੰਗੇ ਲੱਗਦੇ ਜੀ, ਤੁਹਾਨੂੰ ਵੀ ਪਤਾ ਹੀ ਹੈ ਜੀ। ਹੁਣ ਸਭ ਮਜਬੂਰੀ ਇਹੋ ਜਿਹੀਆਂ ਘਰ ਦੀਆਂ ਮਾਰ ਜਾਂਦੀਆਂ ਹੈਗੀਆਂ, ਪੈਸੇ ਖੜ੍ਹਦੇ ਨਹੀਂ ਗੇ ਜਿੰਨੇ ਕਹੀਦੇ ਆ। ਐਵੇਂ ਤੁਹਾਨੂੰ ਕਹਿ ਦਈਏ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ, ਜਿੰਨੇ ਕਹੀਦੇ ਉਹਨੇ ਇੱਕ ਲਾਈ ਜਾਂਦੇ, ਕਿਸ਼ਤਾਂ ਕੁਸ਼ਤਾਂ ਭਰੀ ਜਾਂਦੇ ਆ। ਕਾ ਮੈਨੂੰ ਕਿਸੇ ਦਾ ਸਹਾਰਾ ਨਹੀਂ ਸੀਗਾ ਜੀ। ਅਸੀਂ ਦੋਨਾਂ ਜੀਆਂ ਨੇ ਰਲ ਮਿਲ ਕੇ ਵੀ ਚਲੋ ਲੋਕਾਂ ਨੇ ਵਿਚਾਰਿਆਂ ਨੇ ਸ- ਮੇਰੇ ਭਰਾਵਾਂ ਨੇ ਸੰਯੋਗ ਦੇਤਾ, ਮੈਨੂੰ ਪੈਸੇ ਦੇ ਤੇ ਨਾਲ ਕਿਸੇ ਤੋਂ ਉਹ ਤੋਂ ਦਵਾਤੇ, ਉਹ ਤੋਂ ਦਵਾਤੇ, ਵੀ ਇੱਥੋਂ ਤੱਕ ਮੈਂ ਸਮਾਨ ਲੈ ਆਇਆ ਜੀ। ਹੁਣ ਉਹ ਥੋੜ੍ਹੇ ਥੋੜ੍ਹੇ ਕਰਕੇ ਮੈਂ ਲਾਹੀ ਜਾਂਦਾ ਰਹਿੰਦਾ ਜੀ, ਉਹ ਫਿਰ ਐਂ ਕਰਕੇ ਕਿਸ਼ਤਾਂ 'ਚ ਪੈਸੇ ਚਲੇ ਜਾਂਦੇ।
ਨਹੀਂ ਵਧੀਆ ਹੈ। ਚਲੋ ਜ਼ਿੰਦਗੀ ਤੁਸੀਂ ਦੇਖੋ, ਕਹਿੰਦੇ ਹੁੰਦੇ ਕਿ ਜਿਹੜਾ ਮੀਆਂ ਬੀਬੀ ਆ ਉਹ ਇੱਕ ਗੱਡੀ ਦੇ ਉਹ ਪਹੀਏ ਹੈਗੇ ਜਿਹੜੇ ਬਰਾਬਰ ਜਦੋਂ ਚੱਲਦੇ ਆ ਉਦੋਂ ਹੀ ਜਿਹੜੀ ਜ਼ਿੰਦਗੀ ਟੱਪਦੀ ਹੈ।
ਹਾਂ- ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੇ, ਪਰ ਇੱਕ ਦੂਜੇ ਸ- ਸਾਥ ਹੋਵੇ ਫੇਰ ਹੀ ਜ਼ਿੰਦਗੀ ਲੰਘਦੀ ਹੈ, ਨਹੀਂ ਨਹੀਂ ਜੀ। ਹੁਣ ਬਹੁਤ ਲੋਕ ਕਹਿ ਦਿੰਦੇ ਹੈਗੇ ਵੀ ਤੂੰ ਸਮਾਨ ਨਹੀਂ ਉਹ ਕਰਦਾ ਗਾ, ਲਿਆਉਂਦਾ ਨਹੀਂ ਗਾ। ਹੁਣ ਮੈਨੂੰ ਪਤਾ ਜੀ, ਮੈਂ ਡੇਲੀ ਦੀ ਆ ਤਿੰਨ ਹਜ਼ਾਰ ਬੱਤੀ ਸੌ ਰੁਪਏ ਕਿਸ਼ਤ ਭਰਦਾ ਵਾਂ, ਜਿਹੜੀ ਤੇ ਦੁਕਾਨ ਕਰੀ ਹੈਗੀ ਉਹਨਾਂ ਤੋਂ ਪੈਸੇ ਲਿੱਤੇ ਸੀ। ਚੱਲ ਐਂ ਆਪਾਂ ਨੂੰ ਕੋਈ ਜਵਾਬ ਨਹੀਂ ਦਿੰਦੇ, ਸਾਰਿਆਂ ਨਾਲ ਬਣੀ ਹੋਈ ਆ, ਪਰ ਮੈਨੂੰ ਕਿਸੇ ਨੇ ਸਹਾਰਾ ਨਹੀਂ ਦਿੱਤਾ ਜੀ। ਬਸ ਇਕੱਲੇ ਇਹ ਆ ਜਿਨ੍ਹਾਂ ਨੇ ਮੈਨੂੰ ਸਹਾਰਾ ਦਿੱਤਾ ਜੀ, ਨਹੀਂ ਸਭ ਭੱਜ ਗਏ ਸੀ। ਅੱਜ ਕੱਲ੍ਹ ਕੋਈ ਰਿਸ਼ਤੇਦਾਰ ਨਹੀਂ, ਚਾਰ ਪੈਸੇ ਹੈਗੇ ਤਾਂ ਰਿਸ਼ਤੇਦਾਰ ਵੀ ਖੜ੍ਹਦੇ ਆ, ਹੁਣ ਕੋਈ ਵੀ ਨਹੀਂ ਖੜ੍ਹਦੇ ਅੱਜ ਕੱਲ੍ਹ, ਸਭ ਮਤਲਬੀ ਹੈ ਜੀ।
ਬਿਲਕੁਲ।
ਮੈਥੋਂ ਛੋਟਾ ਵੀ ਆਰਮੀ 'ਚ ਹੈ ਜੀ, ਉਹਨੇ ਵੀ ਨਹੀਂ ਸਾਡਾ ਕਦੇ ਸਾਥ ਦਿੱਤਾ ਜੀ।
ਅੱਛਾ,
ਹਾਂਜੀ,
ਚਲੋ ਦੇਸ਼ ਦੀ ਸੇਵਾ ਵਾਸਤੇ ਕੰਮ ਕਰ ਰਹੇ ਆ, ਵਧੀਆ ਹੈਗਾ, ਲੇਕਿਨ ਜਿਹੜਾ ਹੈਗਾ ਜਿੰਨਾ ਕੁ ਸਾਥ ਦੇਣਾ ਚਾਹੀਦਾ, ਮਦਦ ਜ਼ਰੂਰ ਕਰਨੀ ਚਾਹੀਦੀ ਆਪਦਿਆਂ ਨੂੰ।
ਕੋਈ ਨਹੀਂ ਅੱਜ ਕੱਲ੍ਹ ਕਰਦਾ ਜੀ। ਅੱਜ ਕੱਲ੍ਹ ਤਾਂ ਜੇ ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋ ਜਾਂਗੇ ਤਾਂ ਬਸ ਮਦਦ ਤਾਂ ਨਹੀਂ ਅਸ ਕੋਈ ਨਹੀਂ ਕਰਦਾ ਜੀ ਅੱਜ ਕੱਲ੍ਹ ਤਾਂ।
ਜੇ ਜੇਬ ਭਾਰੀ ਆ ਫੇਰ ਹੀ ਭੈਣ ਭਰਾ ਜੀ, ਫੇਰ ਹੀ ਮਾਂ ਪਿਓ ਆ। ਜੇ ਜੇਬ ਖਾਲੀ ਆ ਫਿਰ ਕੋਈ ਰਿਸ਼ਤਾ ਨਹੀਂ, ਕੋਈ ਨਹੀਂ। ਪੈਸੇ ਨਾਲ ਹੀ ਪੁੱਛਦੇ ਆ ਸਾਰੇ।
ਜਾਣੇ ਜਾਂਦੇ ਫਿਰ ਪਿੰਡ ਪਿੰਡ ਜਾਂਦੇ, ਕਿੰਨਾ ਟਾਈਮ ਬਾਅਦ ਸਮੇਂ ਲੱਗਦਾ ਹੈ?
ਪਿੰਡ ਜੀ ਕਿਤੇ
ਮੇਰੇ ਖਿਆਲ 'ਚ ਇੱਥੋਂ ਲੱਗਦਾ ਨਹੀਂ ਟਾਈਮ।
ਜੇ ਜਾਂਦੇ ਆ ਉਹ ਵੀ ਅਸੀਂ ਐ ਨਹੀਂ ਪਤਾ ਨੌ ਵੱਜ ਜਾਣ ਕਿ ਦਸ ਵੱਜ ਜਾਣ, ਫੋਨ ਲਾਈ ਜਾਣਗੇ ਕਿੱਥੇ ਜੇ ਆ ਗਏ, ਇੰਨਾ ਹਨੇਰਾ ਕਰਤਾ, ਤੁਸੀਂ ਟਾਈਮ ਨਾਲ ਆ ਜਾ ਕਰੋ। ਨੌ ਦਸ ਵਜੇ ਜਾਈਦਾ ਸੀ ਸਵੇਰੇ, ਫੇਰ ਦੁਕਾਨ ਦੇ ਟਾਈਮ ਨੂੰ ਮੁੜ ਆਈਦਾ ਜੀ, ਟਾਈਮ ਹੀ ਨਹੀਂ ਲੱਗਦਾ ਜੀ।
ਫੈਮਿਲੀ ਤੁਹਾਡੀ ਖੁਸ਼ ਹੈ ਕਿ ਮਤਲਬ ਸਾਡੀ ਕੁੜੀ ਹੈ ਜਿਹੜੀ ਆਹ ਕੰਮ ਕਰਨ ਲੱਗ ਗਈ ਆ? ਮਤਲਬ ਕੰਮ ਕਰਨਾ ਕੋਈ ਮਾੜਾ ਨਹੀਂ, ਕੋਈ ਵੀ ਕੰਮ ਹੋਵੇ ਕਰਨਾ ਚਾਹੀਦਾ ਹੈ, ਲੇਕਿਨ ਕਈ ਵਾਰੀ ਹੁੰਦਾ ਹੈ ਕਿ ਆਪਾਂ ਜਿਹੜੇ ਸਮਾਜ 'ਚ ਰਹਿੰਦੇ ਹਾਂ ਉੱਥੇ ਕਈ ਤਰ੍ਹਾਂ ਦੀ ਆਪਾਂ ਨੂੰ ਗੱਲਾਂ ਜ਼ਰੂਰ ਸੁਣਨ ਤੋਂ ਮਿਲਦੀਆਂ ਤੇ ਖਾਸ ਕਰਕੇ ਆਪਣੇ ਪਰਿਵਾਰਾਂ ਤੋਂ ਜਿਹੜਾ
ਨਹੀਂ, ਸਾਡੇ ਤਾਂ ਦੋਨੇ ਪਾਸੇ ਵੈਸੇ ਅੱਜ ਤੱਕ ਨਾ ਤਾਂ ਮੇਰੇ ਸਹੁਰੇ ਵੱਲੋਂ ਕਿਸੇ ਨੇ ਕੁਛ ਕਿਹਾ ਗਾ, ਉਹ ਤਾਂ ਆਪ ਕਹਿੰਦੇ ਵਧੀਆ ਤੁਸੀਂ ਦੋਨੇ ਕੰਮ ਕਰਦਿਆ ਕਰੋ, ਤੁਹਾਨੂੰ ਬੰਦਾ ਰੱਖਣ ਦੀ ਜ਼ਰੂਰਤ ਹੀ ਨਹੀਂ ਗੀ। ਵੀ ਜਿਹੜੀ ਹੁਣ ਉਹਨੂੰ ਸੈਲਰੀ ਦਿੰਦੇ ਉਹੀ ਆਪਦੇ ਘਰੇ ਆਪਦਾ ਗ- ਉਹ ਹੋ ਜਾਂਦਾ, ਗੁਜ਼ਾਰਾ ਜੀ ਹੋ ਜਾਂਦਾ ਗਾ ਨਾ ਮੇਰੇ ਘਰੇ।
ਚਲੋ ਬਚਤ ਹੁੰਦੀ ਹੈ ਉਨੀ ਤੁਹਾਡੀ।
ਹਾਂਜੀ, ਇਹ ਤਾਂ ਹੈ ਜੀ।
ਕੀ ਹੁਣ ਕੀ ਸੋਚਿਆ ਹੈ ਇਸ ਤੋਂ ਬਾਅਦ ਕੰਮ ਨੂੰ ਅੱਗੇ ਵਧਾਉਣਾ ਹੈ, ਤੁਹਾਡੇ ਕੀ ਸੁਪਨੇ ਹੈ ਜਿਹੜੇ?
ਕੰਮ ਦਾ ਹੀ ਹੁਣ ਜਿਹੜਾ ਹੈਗਾ ਕਰੀ ਜਾਂਦੇ ਆ, ਪਰ ਇਹਨਾਂ ਦਾ ਹੈਗਾ ਵੀ ਥੋੜ੍ਹਾ ਜਿਹਾ ਡ੍ਰੀਮ ਕਿ ਥੋੜ੍ਹਾ ਜਿਹਾ ਅੱਗੇ ਵ- ਵੱਡਾ ਕੰਮ ਹੋਰ ਕਰਕੇ ਵਧਾਗੇ ਕੰਮ ਨੂੰ। ਮੇਰਾ ਹੈਗਾ ਵੀ ਮੈਂ ਬਾਹਰ ਚਲੀ ਜਾਵਾਂ, ਬਸ ਆਹੀ ਹੈ ਜੀ।
ਮੈਂ ਹਜੇ ਇੱਕ ਸਾਲ, ਇੱਕ ਡੇਢ ਸਾਲ ਤੱਕ ਚਲੇ ਜਾਣਾ ਬਸ। ਮੈਨੂੰ ਐ ਵੀ ਥੋੜਾ ਜਿਹਾ ਬੱਚਿਆਂ ਦੀ ਲਾਈਫ ਬਣ ਜੇ, ਹੋਰ ਆਪਾਂ ਨੂੰ ਕੋਈ ਨਹੀਂ ਜੀ।
ਫਿਰ ਬਾਹਰ ਜਦੋਂ ਜਾਓਗੇ ਤਾਂ ਫਿਰ ਕੀ ਕਰੋਗੇ, ਕੀ ਸੋਚਿਆ ਕੀ ਉੱਥੇ?
ਬਾਹਰ ਮੇਰਾ ਵੈਲਡਿੰਗ ਦੇ ਕੰਮ 'ਚ ਜਾਣ ਦਾ ਇਰਾਦਾ ਜੀ। ਰੌਲਾ ਕੰਮ ਉੱਥੇ ਹੀ ਕੰਮ ਇੱਥੇ ਕਰਨਾ, ਉਹੀ ਕੰਮ ਇੱਥੇ ਕਰਨਾ, ਉੱਥੇ ਵੀ ਇਹੀ ਕੰਮ ਕਰਨਾ। ਇਹ ਰੌਲਾ ਇਹ ਆ ਕਿ ਇੱਥੇ ਆਪਾਂ ਆਈ ਚਲਾਈ ਚੱਲੀ ਜਾਂਦੀ ਆ, ਉੱਥੇ ਬਾਹਰ ਜਾਂਦੇ ਆ ਇਕੱਲਾ, ਆਪਾਂ ਨੂੰ ਪਤਾ ਹੁੰਦਾ ਪਿੱਛੇ ਫੈਮਿਲੀ ਛੱਡ ਕੇ ਆਏ, ਬੱਚੇ ਆ, ਬੰਦਾ ਚਾਰ ਪੈਸੇ ਸੇਵ ਕਰ ਲੈਂਦਾ ਜੀ, ਹੋਰ ਕੋਈ ਚੱਕਰ ਨਹੀਂ ਹੈ।
ਮਤਲਬ ਉੱਥੇ ਪੈਸਾ ਜ਼ਿਆਦਾ ਹੈ।
ਹਾਂਜੀ।
ਫਿਰ ਉਹਦੇ ਨਾਲ ਤੁਸੀਂ ਵੀ ਸਹਿਮਤ ਹੋ ਇਸ ਗੱਲ ਤੋਂ ਕਿ ਮਤਲਬ ਇਹ ਜਾਂਦੇ ਆ?
ਹਾਂਜੀ ਹਾਂਜੀ ਹਾਂਜੀ, ਮੈਂ ਸਹਿਮਤ ਹਾਂ ਇਸ ਗੱਲ ਦੇ ਵਿੱਚ। ਮੈਂ ਹੀ ਇਹਨਾਂ ਨੂੰ ਕਿਹਾ ਵਾ, ਮੈਂ ਕਿਹਾ ਵੀ ਚਲੋ ਮੈਂ ਇੱਧਰ ਕੰਮ ਕਰੂੰਗਾ, ਮੈਂ ਥੋੜ੍ਹਾ ਕੰਮ ਨੂੰ ਅੱਗੇ ਵਧਾਊਂਗਾ, ਤੁਸੀਂ ਥੋੜ੍ਹਾ ਜਿਹਾ ਉੱਧਰ ਧਿਆਨ ਦਿਓ ਬਾਹਰ ਜਾਣ ਬਾਰੇ। ਹੁਣ ਇਸ ਕਰਕੇ ਇਹਨਾਂ ਨੂੰ ਕੰਮ 'ਤੇ ਲਾ ਰਿਹਾ ਮੈਂ ਵੀ ਥੋੜ੍ਹਾ ਜਿਹਾ ਹੋਰ ਸਿੱਖ ਜੋ, ਉਹਨਾਂ ਨੂੰ ਵੈਲਡਿੰਗ ਦੇ ਕੰਮ 'ਚ ਹੀ ਬਾਹਰ ਭੇਜਣਾ ਜੀ। ਉੱਥੇ ਸਾਡੇ ਰਿਸ਼ਤੇਦਾਰ ਗਏ ਹੋਏ ਆ, ਉਹਨਾਂ ਕੋਲ ਭੇਜ ਦਾਂਗੇ। ਵੈਲਡਿੰਗ ਦੇ ਕੰਮ ਦੀ ਬਾਹਰ ਬਹੁਤ ਜ਼ਿਆਦਾ ਮੰਗ ਆ ਜੀ। ਹਾਂਜੀ, ਉੱਧਰ ਸੈਲਰੀ ਵਗੈਰਾ ਇਹ ਵੀ ਹਾਲਾਤਾਂ ਮਾਰੇ ਜਾ ਰਹੇ ਆ ਵੀ ਚਲੋ ਸਾਡੀ ਤਾਂ ਜ਼ਿੰਦਗੀ ਹੁਣ ਜਿਹੜੀ ਸੀਗੀ ਲੰਘ ਗਈ ਹੈ ਜੀ, ਵੀ ਅੱਗੇ ਬੱਚਿਆਂ ਦਾ ਫਿਊਚਰ ਬਣਾਉਣ ਬਾਰੇ ਸੋਚ ਰਹੇ ਆ ਜੀ। ਤਾਂ ਹੁਣ ਬ- ਬੇਟੇ ਨੂੰ ਵੀ ਨਹੀਂ ਹਜੇ ਤੱਕ ਮੈਂ ਸਕੂਲ ਲਾਇਆ ਜੀ, ਫਿਊਚਰ ਹੀ ਇੰਨੇ ਕੁ ਡਾਊਨ ਸੀਗੇ, ਹੁਣ ਅੱਗੇ ਲਾਵਾਂਗੇ ਜੀ।
ਕੀ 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 ਕੰਮ ਕਰ ਲੈਂਦੇ ਹੋ ਫਿਰ ਇਹਦੇ ਵਿੱਚ, ਕੀ ਕੀ ਬਣਾਉਂਦੇ ਹੋ ਫਿਰ?
ਗੇਟ ਹੋ ਗਿਆ, ਗਰਿੱਲਾ ਭਾਈ, ਤੇ ਮਤਲਬ ਛੱਤ ਵਾਲੇ ਜਾਲ ਹੋ ਗਏ, ਚੁਗਾਠਾਂ ਦਾ। ਚੁਗਾਠਾਂ ਮੰਨੇ ਵੈਸੇ ਮੈਂ ਘੱਟ ਹੀ ਕੀਤੀ ਲੱਗਦੀ ਆ, ਉਹ ਮੈਨੂੰ ਥੋੜਾ ਜਿਹਾ ਔਖਾ ਲੱਗਦਾ ਹੈ, ਤਾਂ ਸੌਖਾ ਗਾ ਬਟ ਮੈਂ ਕੀਤਾ ਨਹੀਂ, ਮੈਨੂੰ ਔਖਾ ਲੱਗਦਾ। ਮੈਨੂੰ ਲੋਹੇ ਦਾ ਕੰਮ ਹੀ ਸੌਖਾ ਲੱਗਦਾ, ਲੋਹੇ ਦਾ ਜਿਹੜਾ ਬਸ ਆਹੀ ਮਤਲਬ ਗਰਿੱਲਾ ਲੋਹੇ ਇਹੀ ਕੰਮ ਆ ਜੀ ਮੇਨ।
ਕਦੇ ਉਹ ਜਦ ਸਮੇਂ ਯਾਦ ਆਉਂਦਾ ਜਦੋਂ ਲੱਗਿਆ ਹੋਵੇ ਕਿ ਮਤਲਬ ਐਸ ਕੰਮ ਮੈਨੂੰ ਨਹੀਂ ਸਿੱਖਣਾ ਚਾਹੀਦਾ ਸੀਗਾ, ਜਾਂ ਮਤਲਬ ਕਦੇ ਦਿਲ 'ਚ ਆਇਆ ਹੋਵੇ?
ਨਾ, ਕਦੇ ਵੀ ਨਹੀਂ ਸੋਚਿਆ ਹੀ ਨਹੀਂ ਕਦੇ ਆ। ਬਸ ਜੇ ਜੋ ਕੁਛ ਕਿਸਮਤ ਚ ਆਈ ਉਹ ਹੀ ਮਿਲਣਾ ਹੈਗਾ। ਹੁਣ ਪਿੱਛ- ਐਵੇਂ ਆਪਾਂ ਫਾਲਤੂ ਦੀਆਂ ਗੱਲਾਂ ਸੋਚੇਗਾ ਨਹੀਂ ਮੈਂ ਇਹ ਕਰਨਾ ਸੀ, ਮੈਂ ਉਹ ਕਰਨਾ ਸੀ, ਉਹਦਾ ਕੋਈ ਫਾਇਦਾ ਨਹੀਂ ਸੋਚੇਦਾ ਜੀ, ਵਾਧੂ ਦੀ ਟੈਨਸ਼ਨ ਹੀ ਆ। ਜੋ ਹੈਗਾ ਬਸ ਸਹੀ ਆ, ਚੱਲਣ ਦੋ।
ਬਾਕੀ ਇਹਨਾਂ ਦੇ ਮਨ ਦੀ ਇੱਛਾ ਸੀ ਨਾ ਜੀ ਵੀ ਇਹਨਾਂ ਦੇ ਬਾਕੀ ਇਹਨਾਂ ਦੇ ਮਨ ਦੀ ਇੱਛਾ ਸੀ ਨਾ ਵੀ ਮੈਂ ਇਹ ਕੰਮ ਕਰਾਂ, ਮੈਂ ਸਿੱਖਾਂ। ਜਦੋਂ ਹੁਣ ਸਾਰੇ ਮੁੰਡੇ ਮੰਡੇ ਝੱਟ ਗਏ, ਮੇਰਾ ਆਪ ਦਾ ਵੀ ਹੌਸਲਾ ਟੁੱਟ ਗਿਆ ਸੀਗਾ। ਮੈਨੂੰ ਐਂ ਹੋ ਗਿਆ ਵੀ ਲੋਕੀ ਮੈਨੂੰ ਕਹਿਣ ਲੱਗ ਗਏ ਵੀ ਤੂੰ ਹੁਣ ਸਮਾਨ ਛੱਡ ਕੇ ਭੱਜੇਗਾ, ਇੰਨੇ ਕੁ ਮੇਰੇ ਹਾਲਾਤ ਮਾੜੇ ਹੋ ਗਏ ਸੀਗੇ ਜੀ। ਠੀਕ ਹੈ ਜੀ। ਫਿਰ ਉਦੋਂ ਤੋਂ ਇਹਨਾਂ ਦੇ ਮਨ 'ਚ ਇੱਛਾ ਜਾਗੀ ਕਿ ਵੀ ਮੈਂ ਇਹਨਾਂ ਦਾ ਸਾਥ ਦੇਵਾਂ, ਤੇ ਇਹਨਾਂ ਨੇ ਮੇਰਾ ਸਾਥ ਦਿੱਤਾ। ਨਹੀਂ ਮੈਨੂੰ ਤਾਂ ਐਂ ਸੀ, ਮੈਂ ਤਾਂ ਸਮਾਨ ਵੇਚਣ ਲਈ ਤਿਆਰ ਹੋ ਗਿਆ ਸੀ ਦੁਕਾਨ ਦਾ। ਮੈਂ ਕਿਹਾ ਵੀ ਚਲੋ ਆਪਾਂ ਕਰਾਉਣਾ ਕੀ, ਜੋ ਕੁਛ ਬਚਦਾ ਹੀ ਨਹੀਂ ਹੈਗਾ ਜੀ। ਤੇ ਇਹਨਾਂ ਨੇ ਫਿਰ ਮੇਰਾ ਸਾਥ ਦਿੱਤਾ। ਉਦੋਂ ਤੋਂ ਫਿਰ ਇਹਨਾਂ ਦੇ ਮਨ 'ਚ ਇਹੋ ਜਿਹੀ ਇਹ ਵੀ ਕ- ਬਿਲਡਿੰਗ ਦਾ ਕੰਮ ਮੈਂ ਕਰਾਂ ਤੇ ਮੈਂ ਨਾਲ ਹੌਸਲਾ ਦੇਵਾਂ ਇਹਨਾਂ ਨੂੰ। ਹਾਂਜੀ, ਫਿਰ ਉਦੋਂ ਤੋਂ ਇਹ ਤੋਂ ਬਾਅਦ 'ਚ ਅੱਗੇ ਅੱਗੇ ਵਧਣ ਲੱਗ ਗਏ। ਹੁਣ ਕੁਛ ਠੀਕ ਹੈ ਜੀ ਫੀਲ ਵੀ ਹੁਣ ਇਹ।
ਬਿਲਕੁਲ, ਇੱਕ ਦੇ ਨਾਲ ਹੀ ਕਹਿੰਦੇ ਉਹਨੇ ਇੱਕ ਤੇ ਇੱਕ ਜਿਹੜੇ ਗਿਆਰਾਂ ਹੁੰਦੇ ਆ, ਇਸੇ ਕਰਕੇ ਕਿਹਾ ਜਾਂਦਾ।
ਹਾਂ ਹਾਂਜੀ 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 ਹਾਂਜੀ। ਬਾਕੀ ਬੰਦੇ ਬੰਦੇ ਦਾ ਕੁਛ ਰੱਖਣ ਦਾ ਫਾਇਦਾ ਨਹੀਂ ਹੈਗਾ, ਉਹ ਤਾਂ ਪੱਲੇ ਕੁਛ ਨਹੀਂ ਪਾਉਂਦੇ ਜੀ।
ਹੂੰ ਜਿਹੜੇ ਲੋਕ ਜਿਹੜੇ ਟੀਚਰਾਂ ਕਰਦੇ ਹੁੰਦੇ ਆ ਹਨਾ ਲੋਕਾਂ ਨੂੰ ਕਿ ਆਹ ਕੰਮ ਇਹਨੂੰ ਨਹੀਂ ਕਰਨਾ ਚਾਹੀਦਾ, ਲੈ ਆਹ ਆਪਦੀ ਘਰ ਵਾਲੀ ਨੂੰ ਆਹ ਕੰਮ ਕ- ਕਰਵਾਈ ਜਾਂਦਾ ਹੈ।
ਹਾਂਜੀ। ਮੈਨੂੰ ਬਹੁਤ ਲੋਕ ਕਹਿੰਦੇ ਆ ਜੀ ਵੀ ਤੁਸੀਂ ਆਪਦੇ ਘਰ ਵਾਲੇ ਨੂੰ ਇਹ ਕੰਮ ਤੇ ਲਾਈ ਬੈਠਾ, ਵੀ ਗਲਤ ਗੱਲ ਆ ਗਈ, ਪਰ ਮੈਂ ਇਹ ਚੀਜ਼ ਉਹ ਨਹੀਂ ਕਰਦਾ। ਮੈਂ ਕਹਿੰਦਾ ਨਾ ਵੀ ਇਨਸਾਨ ਆ, ਠੀਕ ਆ, ਇਨਸਾਨ ਆ, ਹਰ ਇੱਕ ਕੋਈ ਮਿਹਨਤ ਕਰਦੀ ਆ, ਮਿਹਨਤ ਕਰਦੀ ਆ, ਮੈਂ ਕੋਈ ਗਲਤ ਕੰਮ ਤਾਂ ਨਹੀਂ ਕਰਦੀ, ਮਿਹਨਤ ਕਰਦੀ ਆ। ਮੈਨੂੰ ਵੀ ਕੋਈ ਟੈਨਸ਼ਨ ਨਹੀਂ, ਬਾਈ ਚਾਂਸ ਬਾਜ਼ਾਰ ਚਲਾ ਜਾਂਦਾ ਵਾ, ਆਸੇ ਪਾਸੇ ਵਾਲੇ ਬਥੇਰੇ ਉਹ ਕਰਦੇ ਹੈਗੇ, ਕਈ ਬੁਰੀ ਬੁਰੀ ਨਜ਼ਰ ਨਾਲ ਵੀ ਦੇਖਦੇ ਆ, ਠੀਕ ਆ। ਇਹ ਆਪਾਂ ਨੂੰ ਪਰ ਬੰਦੇ ਵਰਗੇ ਆਪਾਂ ਨੂੰ ਕਦੇ ਉਹ ਨਹੀਂ ਲਾਂਭਾ ਗਾ ਲਾਂਭਾ ਨਹੀਂ ਦਵਾਉਣ ਦਿੱਤਾ ਗਾ।
ਠੀਕ ਹੈ ਜੀ, ਆਪਣੇ ਨਾਲ ਵਧੀਆ ਰਹਿੰਦੇ ਆ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਜੀ ਇਹਦੇ ਹੁੰਦੇ। ਲੋਕੀ ਤਾਂ ਹੁਣ ਬਹੁਤ ਕੁਝ ਕਹਿੰਦੇ ਆ, ਕੀ ਕੀ ਨਹੀਂ ਕਹਿੰਦੇ, ਹੁਣ ਤੁਹਾਨੂੰ ਕੀ ਕੀ ਦੱਸਾਂ।
ਕੰਮ ਤਾਂ ਬਹੁਤ ਬਹੁਤ ਕਰਦੇ ਆ ਜਨਾਨੀਆਂ, ਮੇਰੇ ਖਿਆਲ 'ਚ ਵੱਡੇ ਸ਼ਹਿਰਾਂ 'ਚ ਜਾਂ ਬਾਹਰ ਦੇਖੋ, ਸਾਰੀਆਂ ਜਨਾਨੀਆਂ ਕੰਮ ਕਰਦੀਆਂ।
ਹਾਂਜੀ ਹਾਂਜੀ। ਲੋਕਾਂ ਦੇ ਘਰਾਂ 'ਚੋਂ ਕੰਮ ਕਰਨ ਨਾਲੋਂ ਆਪਦਾ ਕੰਮ ਤਾਂ ਸਹੀ ਹੈ ਨਾ ਜੀ, ਬਿਲਡਿੰਗ ਦਾ ਕੰਮ। ਹੁਣ ਜੇ ਮੰਨ ਕੇ ਚਲੋ ਹਰ ਇੱਕ ਜਨਾਨੀ ਆਪਦਾ ਮਜਬੂਰੀ ਮਾਰੀ ਕੰਮ ਕਰਦੀ ਕਰਦੀ ਹੈ ਜੀ, ਕਿਤੇ ਨਾ ਕਿਤੇ ਕਰਦੀ। ਚਲੋ ਆਪਾਂ ਤਾਂ ਕਹਿੰਦੇ ਵੀ ਇਹੋ ਜਿਹੇ ਪਰਮਾਤਮਾ ਹਾਲਾਤ ਕਿਸੇ ਹਰ ਇੱਕ ਦੇ ਲਿਆਵੇ ਨਾ ਜੀ, ਠੀਕ ਹੈ ਜੀ। ਪਰ ਆਪਾਂ ਕਹਿੰਦੇ ਆ ਵੀ ਹੁਣ ਇਹ ਕਿਸੇ ਦੇ ਨਾਲੋਂ ਆਪਦਾ ਕੰਮ ਤਾਂ ਕਰ ਰਹੀ ਆ, ਹੁਣ ਆਪਦੀ ਟੈਨਸ਼ਨ ਤਾਂ ਸਾਂਭ ਲਈ, ਆਪਦੀ ਜ਼ਿੰਮੇਵਾਰੀ ਤਾਂ ਸਮਝ ਰਹੀ ਆ ਵੀ ਮੈਨੂੰ ਕੋਈ ਸਿਰਦਰਦੀ ਤਾਂ ਨਹੀਂ ਹੈਗੀ ਕਿ ਮੇਰੇ ਨਾਲ ਖੜੀ ਹੈਗੀ, ਵੀ ਐਂ ਤਾਂ ਨਹੀਂ ਹੈਗਾ। ਚਲ ਕਿਸੇ ਦੇ ਅੱਜ ਲੱਗਦੇ ਆ, ਕਿਸੇ ਦੇ ਦਸ ਹਜ਼ਾਰ ਤੇ ਲੱਗਦੇ ਆ ਇਹ, ਚਲੋ ਕਿਸੇ ਭਾਵੇਂ ਹਸਪੀਟਲ 'ਚ ਹੀ ਲਾ ਲਓ, ਠੀਕ ਹੈ ਜੀ, ਹਾਂਜੀ। ਪਰ ਉੱਥੋਂ ਨਾਲੋਂ ਇੱਥੇ ਸਹੀ ਹੈ ਨਾ ਜੀ, ਆਪਦਾ ਹੱਥਾਂ ਦੀ ਮਿਹਨਤ ਹੈ ਜੀ ਇਹ। ਇਹ ਜਿਹੜੀ ਮਿਹਨਤ ਹੈ ਇਹ ਸਾਰੀ ਜ਼ਿੰਦਗੀ ਨਹੀਂ ਖੋ ਸਕਦਾ ਕੋਈ ਵੀ, ਠੀਕ ਹੈ। ਜਿਹੜਾ ਉਹ ਕੰਮ ਆ, ਅਗਲੇ ਤੋਂ ਮਾੜੀ ਜਿਹੀ ਕੋਈ ਗਲਤੀ ਹੋ ਗਈ, ਅਗਲੇ ਨੇ ਕਹਿ ਦੇਣਾ ਬਈ ਤੂੰ ਹਟ ਜਾ, ਠੀਕ ਹੈ। ਇਹ ਜਿਹੜਾ
ਫਿਰ ਇਹਨਾਂ ਦੀ ਥਾਂ ਤੇ ਇੱਥੇ ਵੀ ਤੁਹਾਨੂੰ ਕੋਈ ਰੱਖਣਾ ਪੈਣਾ ਤਾਂ ਉਹਨੂੰ ਵੀ ਪੈਸੇ ਦੇਣੇ ਪੈਣੇ।
ਹਾਂਜੀ ਦੇਣੇ ਪੈਂਦੇ ਆ ਜੀ, ਨਾਲੇ ਫਿਰ ਉਹ ਕੰਮ ਵੀ ਨਹੀਂ ਕਰਦੇ ਜੀ, ਇਹ ਤੋਂ ਵੱਧ ਤਾਂ ਪੈਸੇ ਲੈ ਜਾਂਦੇ, ਕੰਮ ਉਹਨਾਂ ਕਰਦੇ ਨਹੀਂ ਹੈਗੇ ਜੀ। ਹਾਂਜੀ, ਉਹਦਾ ਫਾਇਦਾ ਕੀ ਹੈ ਜੀ? ਅਸੀਂ ਆਪਸ ਵਿੱਚ ਦੋਨੇ ਲੱਗੇ ਰਹਿੰਦੇ ਆ, ਰਾਤ ਨੂੰ ਦਸ ਗਿਆਰਾਂ ਵਜੇ ਤੱਕ ਕੰਮ ਕਰੀ ਜਾਂਦੇ ਰਹਿੰਦੇ ਆ। ਗਿਆਰਾਂ ਕੁ ਵਜੇ ਇਹਨਾਂ ਨੂੰ ਕਹਿ ਦਿੰਦਾ ਮੈਂ ਤੁਸੀਂ ਰੋਟੀ ਬਣਾ ਲਓ ਤੇ ਦੋ ਘੰਟੇ ਮੈਂ ਹੋਰ ਕੰਮ ਕਰ ਲੈਂਦਾ। ਉਦੋਂ ਨੇ ਰੋਟੀ ਪਾਣੀ ਕਰ ਲੈਂਦੇ ਆ ਤੇ ਮੈਂ ਆਪਦਾ ਕੰਮ ਕਰੀ ਜਾਂਦਾ ਰਹਿੰਦਾ, ਰੋਟੀ ਬਣਾ ਕੇ ਮੁੜ ਕੇ।
ਉਹ ਪੈਸਾ, ਹਾਂ, ਕਿਉਂਕਿ ਤੁਸੀਂ ਉਹ ਕੰਮ ਸਿੱਖਣਾ ਨਹੀਂ ਨਾ, ਉਹ ਕੰਮ ਸਿੱਖਣਾ ਨਹੀਂ ਤੁਸੀਂ।
ਹਾਂਜੀ, ਫਿਰ ਰੋਟੀ ਬਣਾ ਨਹੀਂ, ਉਹ ਕੰਮ ਮੈਂ ਨਹੀਂ ਸਿੱਖਣਾ ਜੀ।
ਹਾਂ, ਉਹ ਕੰਮ ਸਿੱਖਣਾ ਨਹੀਂ ਤੁਸੀਂ।
ਫਿਰ ਇਹ ਰੋਟੀ ਬਣਾ ਕੇ ਫਿਰ ਮੇਰੇ ਨਾਲ ਬਾ- ਬਾਅਦ ਚ ਫੇਰ ਆ ਜਾਂਦੇ ਆ ਜੀ, ਫਿਰ ਸਮਾਨ ਸਮੂਨ ਚੱਕ ਦਿੰਦੇ ਆ ਦੁਕਾਨ ਦਾ ਕੇ।
ਬਹੁਤ ਬਹੁਤ ਧੰਨਵਾਦ ਜੀ Bolly Holly Baba ਨੂੰ ਜਿਹੜਾ ਹੈਗਾ ਸਮੇਂ ਦੇਣ ਵਾਸਤੇ।
Bolly Bolly Baba ਚੈਨਲ ਦਾ ਬਹੁਤ ਬਹੁਤ ਧੰਨਵਾਦ, ਸਾਡੇ ਲਈ ਜਿਹੜਾ ਸਮਾਂ ਕੱਢਿਆ ਵੀਰ ਜੀ ਉਹਨਾਂ ਨੇ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ। ਸੋ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ, ਤੁਸੀਂ ਆਪਣੇ ਕਮੈਂਟਸ ਰਾਹੀਂ ਜਰੂਰ ਦੱਸਿਆ ਜੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਆ ਜੇ। ਅਜਿਹੀਆਂ ਹੋਰ ਵੀਡੀਓਜ਼ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।